8ਵੀਂ ਕਲਾਸ ਦੇ ਵਿਦਿਆਰਥੀ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਲਈ ਜਾ ਰਹੀ ਸਾਲਾਨਾ ਪ੍ਰੀਖਿਆ ਦੇਣ ਜਾ ਰਹੇ ਹਨ, ਉਹਨਾਂ ਨਾਲ ਸੰਬੰਧਿਤ ਗੱਲਾਂ ਹੈ। ਇਹ ਗੱਲਾਂ ਹਨ ਪ੍ਰੀਖਿਆ ਕੇਂਦਰ ਨਾਲ ਸੰਬੰਧਿਤ, ਪ੍ਰਸ਼ਨ ਪੱਤਰ ਨਾਲ ਸੰਬੰਧਿਤ ਅਤੇ ਉਹਨਾਂ ਦੀ ਉੱਤਰ ਕਾਪੀ ਨਾਲ ਸੰਬੰਧਿਤ। ਇਸ ਗੱਲ ਦਾ ਅਸੀਂ ਦਾਅਵਾ ਕਰਦੇ ਹਾਂ ਕਿ ਜੋ ਵਿਦਿਆਰਥੀ ਇਹਨਾਂ ਗੱਲਾਂ ਦਾ ਧਿਆਨ ਰੱਖੇਗਾ, ਉਹ 100% ਆਪਣੀ ਪ੍ਰੀਖਿਆ ਵਿੱਚ ਸਫਲ ਹੋਵੇਗਾ ਅਤੇ ਉਸ ਵਿਦਿਆਰਥੀ ਨੂੰ ਚੰਗੇ ਨੰਬਰ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਾਂ ਆਓ ਸ਼ੁਰੂ ਕਰਦੇ ਹਾਂ ਜ਼ਰੂਰੀ ਗੱਲਾਂ ਜੋ ਕਿ ਸਾਡੇ ਲਈ ਪ੍ਰੀਖਿਆ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਵਿੱਚ ਸਹਾਇਤਾ ਪ੍ਰਦਾਨ ਕਰਨਗੇ। ਨੰਬਰ 1, ਪ੍ਰੀਖਿਆ ਕੇਂਦਰ ਵਿੱਚ ਤੁਸੀਂ 15 ਮਿੰਟ ਪਹਿਲਾਂ ਪਹੁੰਚਣਾ ਯਕੀਨੀ ਬਣਾਉਣਾ ਹੈ, ਕਿਉਂਕਿ ਜਦੋਂ ਕੋਈ ਵਿਦਿਆਰਥੀ ਲੇਟ ਹੁੰਦਾ ਹੈ ਤਾਂ ਉਹ ਟੈਨਸ਼ਨ ਵਿੱਚ ਆ ਜਾਂਦਾ ਹੈ। ਟੈਨਸ਼ਨ ਵਿੱਚ ਹੋਣ ਨਾਲ ਕੀ ਹੁੰਦਾ ਹੈ ਕਿ ਜੋ ਵੀ ਉਸਨੇ ਲਰਨ ਕੀਤਾ ਸੀ ਜਾਂ ਉਸਨੇ ਇੱਕ ਸਾਲ 'ਚ ਜੋ ਵੀ ਸਮਝਿਆ ਸੀ, ਉਹ ਕਿਤੇ ਨਾ ਕਿਤੇ ਉਹਨੂੰ ਭੁੱਲ ਜਾਂਦਾ ਹੈ ਤੇ ਪ੍ਰੀਖਿਆ ਵਿੱਚ ਬੈਠ ਕੇ ਉਹ ਆਪਣੇ ਆਪ ਨੂੰ ਨਿਰਾਸ਼ ਮਹਿਸੂਸ ਕਰਦਾ ਹੈ। ਦੂਸਰੀ ਗੱਲ, ਜਦੋਂ ਅਸੀਂ ਕਦੀ ਲੇਟ ਹੁੰਦੇ ਹਾਂ ਤਾਂ ਅਸੀਂ ਤੇਜ਼ੀ ਨਾਲ ਭੱਜ ਕੇ ਵੀ ਜਾਂਦੇ ਹਾਂ ਜਾਂ ਕਈ ਵਾਰੀ ਵਹੀਕਲ ਵੀ ਤੇਜ਼ ਚਲਾਇਆ ਜਾਂਦਾ ਹੈ, ਕਿਤੇ ਨਾ ਕਿਤੇ ਕਈ ਵਾਰ ਸੱਟ ਲੱਗਣ ਦਾ ਵੀ ਕੋਈ ਮੌਕਾ ਬਣ ਜਾਂਦਾ ਹੈ। ਇਸ ਲਈ ਧਿਆਨ ਰੱਖਣਾ, ਐਗਜ਼ਾਮ ਸੈਂਟਰ ਵਿੱਚ 15 ਮਿੰਟ ਪਹਿਲਾਂ ਆਰਾਮ ਨਾਲ ਪਹੁੰਚ ਜਾਣਾ ਹੈ। ਦੂਸਰੀ ਗੱਲ, ਜਦੋਂ ਤੁਸੀਂ ਐਗਜ਼ਾਮ ਸੈਂਟਰ ਵਿੱਚ ਪਹੁੰਚ ਗਏ, ਤੁਹਾਡੇ ਸਾਹਮਣੇ ਤੁਹਾਡਾ ਪ੍ਰਸ਼ਨ ਪੱਤਰ ਆਉਂਦਾ ਹੈ, ਜਿਹਨੂੰ ਕਹਿੰਦੇ ਅਸੀਂ ਕੁਐਸਚਨ ਪੇਪਰ ਆਉਂਦਾ ਹੈ। ਤਾਂ ਕੁਐਸਚਨ ਪੇਪਰ ਨੂੰ ਦੇਖ ਕੇ ਕਈ ਵਿਦਿਆਰਥੀ ਬਹੁਤ ਖੁਸ਼ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਸਾਰਾ ਪੇਪਰ ਆਉਂਦਾ ਹੁੰਦਾ ਹੈ। ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਓਵਰ ਕੌਨਫੀਡੈਂਟ ਨਹੀਂ ਹੋਣਾ ਹੈ, ਓਵਰ ਐਕਸਾਈਟਡ ਨਹੀਂ ਹੋਣਾ ਹੈ, ਕਿਉਂਕਿ ਓਵਰ ਐਕਸਾਈਟਮੈਂਟ ਵੀ ਕਿਤੇ ਨਾ ਕਿਤੇ ਸਾਨੂੰ ਪੇਪਰ ਹੱਲ ਕਰਨ ਵਿੱਚ ਸਮੱਸਿਆ ਪ੍ਰਾਪਤ ਕਰਦੀ ਹੈ। ਅਗਲੀ ਗੱਲ, ਜੇ ਮੰਨ ਲਓ ਤੁਹਾਡੇ ਕੋਲੋਂ ਪ੍ਰਸ਼ਨ ਪੱਤਰ ਆਇਆ, ਤੁਸੀਂ ਦੇਖਿਆ ਤੁਹਾਨੂੰ ਪਹਿਲਾ ਜਾਂ ਦੂਸਰਾ ਪ੍ਰਸ਼ਨ ਨਹੀਂ ਆਂਦਾ, ਤਾਂ ਉਸ ਸਮੇਂ ਵੀ ਤੁਸੀਂ ਘਬਰਾਉਣਾ ਵੀ ਨਹੀਂ ਹੈ, ਕਿਉਂਕਿ ਆਰਾਮ ਨਾਲ ਮਾਈਂਡ ਨੂੰ ਫੋਕਸ ਕਰਕੇ, ਧਿਆਨ ਕੇਂਦਰਿਤ ਕਰਕੇ ਆਪਣਾ ਪੇਪਰ ਸ਼ੁਰੂ ਕਰ ਦੇਣਾ ਹੈ, ਤਾਂ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਪੇਪਰ ਚੰਗਾ ਨਾ ਹੋਵੇ। ਅਗਲੀ ਗੱਲ ਬਹੁਤ ਮਹੱਤਵਪੂਰਨ ਹੈ। ਇਸ ਵਾਰ ਜਿਵੇਂ ਕਿ 10ਵੀਂ ਅਤੇ 12ਵੀਂ ਦੇ ਪੇਪਰ ਹੋਏ, ਉਹਨਾਂ ਵਿੱਚ ਇੱਕ ਗੱਲ ਦੇਖਣ ਨੂੰ ਮਿਲੀ ਕਿ ਜਿਹੜੇ ਕੁਐਸਚਨ ਪੇਪਰ ਆ ਰਹੇ ਨੇ, ਉਹ ਤੁਹਾਡੇ ਕਿਤਾਬਾਂ ਮਗਰ ਜਿਹੜਾ ਅਭਿਆਸ ਕੰਮ ਸੀਗਾ ਉੱਥੋਂ ਹੂਬਹੂ ਨਹੀਂ ਆ ਰਹੇ।
ਕਹਿਣ ਦਾ ਮਤਲਬ, ਜਿਸ ਵਿਦਿਆਰਥੀ ਨੇ ਪੂਰੇ ਦਾ ਪੂਰਾ ਪਾਠ ਪੜ੍ਹਿਆ ਹੋਏਗਾ, ਪੂਰਾ ਲੈਸਨ ਪੜ੍ਹਿਆ ਹੋਏਗਾ, ਉਹਦੇ ਵਿੱਚੋਂ ਸਮਝਦਾਰੀ ਨਾਲ ਪ੍ਰਸ਼ਨ ਆਣਗੇ ਤੇ ਉਸੇ ਸਮਝਦਾਰੀ ਨਾਲ ਤੁਸੀਂ ਉੱਤਰ ਕਰਨਾ ਹੋਏਗਾ। ਸਿੱਧੇ ਬਣੇ ਬਣਾਏ ਪ੍ਰਸ਼ਨ ਨਹੀਂ ਆਣਗੇ। ਕਹਿਣ ਦਾ ਮਤਲਬ ਕੀ ਹੈ ਕਿ ਤੁਸੀਂ ਜਦੋਂ ਹੁਣ ਤਿਆਰੀ ਕਰ ਰਹੇ ਹੋ ਤਾਂ ਕੋਸ਼ਿਸ਼ ਕਰਿਓ ਪੂਰੇ ਦੇ ਪੂਰੇ ਪਾਠ ਨੂੰ ਆਪਣੇ ਦਿਮਾਗ ਵਿੱਚ ਬਿਠਾ ਲੈਣਾ। ਵੈਸੇ ਵੀ ਤੁਹਾਡੇ ਅਧਿਆਪਕਾਂ ਨੇ ਸਾਰਾ ਸਾਲ ਤੁਹਾਨੂੰ ਬਹੁਤ ਮਿਹਨਤ ਕਰਾਈ ਹੈ, ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ। ਹੁਣ ਉਸ ਮਿਹਨਤ ਦਾ ਫਲ ਲੈਣ ਦਾ ਮੌਕਾ ਹੈ ਤੇ ਇਸ ਲਈ ਕੀ ਕਰਨਾ, ਧਿਆਨ ਨਾਲ, ਬਿਲਕੁਲ ਧਿਆਨ ਨਾਲ ਪੇਪਰ ਨੂੰ ਪੜ੍ਹ ਕੇ ਤੁਸੀਂ ਕਰਨਾ ਹੈ। ਅਗਲੀ ਗੱਲ ਕਰਨ ਜਾ ਰਹੇ ਹਾਂ ਕਿ ਜਦੋਂ ਤੁਸੀਂ ਪੇਪਰ ਹੱਲ ਕਰਨਾ ਹੈ ਤਾਂ ਉਸ ਨੂੰ ਲਗਾਤਾਰ ਕਰਨਾ ਹੈ। ਕਹਿਣ ਦਾ ਮਤਲਬ ਪਹਿਲਾਂ ਪ੍ਰਸ਼ਨ ਨੰਬਰ 1, ਫਿਰ 2, ਫਿਰ 3, ਫਿਰ 4। ਸਾਨੂੰ ਸਾਡੇ ਅਧਿਆਪਕ ਵੀ ਵਾਰ-ਵਾਰ ਕਹਿੰਦੇ ਹੈ ਕਿ ਲੜੀਵਾਰ ਪੇਪਰ ਕਰਨਾ ਹੈ। ਪਰ ਇਹਦੇ ਨਾਲ ਨਾਲ ਇੱਕ ਤੁਹਾਨੂੰ ਇੱਥੇ ਗੱਲ ਕਹਿਣਾ ਚਾਹੂੰਗਾ, ਜੇ ਮੰਨ ਲਓ ਕਿ ਤੁਹਾਨੂੰ ਪਹਿਲਾ ਪ੍ਰਸ਼ਨ ਨਹੀਂ ਆਉਂਦਾ ਤਾਂ ਤੁਸੀਂ ਪਹਿਲਾ ਪ੍ਰਸ਼ਨ ਪਿੱਛੇ ਵੀ ਕਰ ਸਕਦੇ ਹੋ ਜਾਂ ਕਿਤੇ ਵਿਚਕਾਰ ਵੀ ਕਰ ਸਕਦੇ ਹੋ। ਠੀਕ ਹੈ, ਲੜੀਵਾਰ ਚੱਲਣਾ ਚਾਹੀਦਾ ਹੈ, ਪਰ ਇਸ ਨੂੰ ਕੰਪਲਸਰੀ ਮੰਨ ਕੇ ਵੀ ਨਾ ਚੱਲਿਓ ਕਿ ਕਿਤੇ ਤੁਸੀਂ ਬਾਅਦ ਵਿੱਚੋਂ ਪ੍ਰਸ਼ਨ ਕਰੋ ਹੀ ਨਾ। ਇਸ ਲਈ ਜਿੱਥੇ ਵੀ ਆਵੇ ਉੱਥੇ ਪ੍ਰਸ਼ਨ ਕਰ ਲੈਣਾ। ਹਾਂ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖ ਲੈਣਾ ਕਿ ਪ੍ਰਸ਼ਨ ਕਰਦੇ ਸਮੇਂ ਪ੍ਰਸ਼ਨ ਨੰਬਰ ਪਾਣਾ ਨਹੀਂ ਭੁੱਲਣਾ। ਪ੍ਰਸ਼ਨ ਨੰਬਰ ਜ਼ਰੂਰ ਪਾਣਾ ਹੈ, ਚਾਹੇ ਤੁਸੀਂ ਪਹਿਲਾਂ ਕਰ ਰਹੇ ਹੋ ਚਾਹੇ ਬਾਅਦ ਵਿੱਚ ਕਰ ਰਹੇ ਹੋ। ਕੋਸ਼ਿਸ਼ ਕਰਨਾ ਕਿ ਪੇਪਰ ਲੜੀਵਾਰ ਕਰਨਾ। ਜੇ ਫਿਰ ਵੀ ਕੋਈ ਪ੍ਰਸ਼ਨ ਅੱਗੇ ਪਿੱਛੇ ਹੋ ਜਾਂਦਾ ਹੈ ਤਾਂ ਚਿੰਤਾ ਨਹੀਂ ਕਰਨੀ ਹੈ, ਉਹ ਤੁਹਾਡਾ ਪ੍ਰਸ਼ਨ ਉੱਤਰ ਚੈੱਕ ਹੋਏਗਾ, ਤੁਹਾਨੂੰ ਪੂਰੇ ਦੇ ਪੂਰੇ ਨੰਬਰ ਮਿਲਣਗੇ। ਨੈਕਸਟ, ਪੇਪਰ ਕਰਨ ਦਾ ਜਿਹੜਾ ਸਮਾਂ ਹੈ ਉਹ ਸਾਨੂੰ ਮਿਲਦਾ 3 ਘੰਟੇ। ਤਾਂ ਅਕਸਰ ਕੀ ਹੁੰਦਾ ਹੈ, ਕੁਝ ਵਿਦਿਆਰਥੀ 2 ਘੰਟੇ ਬਾਅਦ ਜਾਂ 2 ਘੰਟੇ 20 ਮਿੰਟ ਬਾਅਦ ਜਾਂ ਹੋਰ 5-7 ਮਿੰਟ ਬਾਅਦ ਉੱਠ ਕੇ ਚਲੇ ਜਾਂਦੇ। ਨਹੀਂ, ਤੁਹਾਨੂੰ 3 ਘੰਟੇ ਦਾ ਸਮਾਂ ਮਿਲਿਆ, ਤੁਸੀਂ 3 ਘੰਟੇ ਹੀ ਪੇਪਰ ਵਿੱਚ ਬੈਠਣਾ ਯਕੀਨੀ ਬਣਾਉਣਾ ਹੈ, ਕਿਉਂਕਿ 3 ਘੰਟੇ ਵਿੱਚ ਸਾਨੂੰ ਕੁਝ ਨਾ ਕੁਝ ਕਿਤੇ ਨਾ ਕਿਤੋਂ ਯਾਦ ਆ ਜਾਏਗਾ, ਸਾਡੇ ਦਿਮਾਗ ਵਿੱਚ ਕੋਈ ਨਾ ਕੋਈ ਕੁਐਸਚਨ ਆਨਸਰ ਮਿਲ ਜਾਏਗਾ। ਅਸੀਂ ਕੀ ਕਰਦੇ ਹਾਂ, ਕਈ ਵਾਰੀ ਅਸੀਂ ਅੱਧਾ ਪੇਪਰ ਕਰਕੇ ਪੇਪਰ ਦੇ ਕੇ ਚਲੇ ਜਾਂਦੇ ਹਾਂ। ਨਹੀਂ, ਸਾਰੇ ਦਾ ਸਾਰਾ ਪੇਪਰ ਅਸੀਂ ਅਟੈਂਪਟ ਕਰਨਾ ਹੈ, ਸਾਰਾ ਪੇਪਰ ਕਰਨ ਦੀ ਕੋਸ਼ਿਸ਼ ਕਰਿਓ। ਕਿਉਂ? ਕਿਉਂਕਿ ਜਿਹੜੀ ਇਹ ਬੋਰਡ ਦੀ ਪ੍ਰੀਖਿਆ ਹੈ, ਤੁਸੀਂ ਪਹਿਲੀ ਵਾਰ ਦੇਣ ਜਾ ਰਹੇ ਹੋ 8ਵੀਂ ਕਲਾਸ ਵਾਲੇ। ਪੇਪਰ ਕਰਦੇ ਸਮੇਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖ ਲਿਓ ਕਿ ਤੁਸੀਂ ਸਾਰਾ ਸਾਲ ਬਹੁਤ ਕੁਝ ਪੜ੍ਹਿਆ ਹੈ। ਕਿਤੇ ਨਾ ਕਿਤੇ ਹੋ ਸਕਦਾ ਕਿ ਤੁਸੀਂ ਜਦੋਂ ਪ੍ਰਸ਼ਨ ਦੇਖਿਆ ਤੁਹਾਨੂੰ ਉਸ ਟਾਈਮ ਧਿਆਨ 'ਚ ਨਹੀਂ ਆਇਆ ਤੇ ਤੁਸੀਂ ਉੱਠ ਕੇ ਚੱਲ ਪਏ। ਨਹੀਂ, ਬੈਠੋ 3 ਘੰਟੇ। ਜਦੋਂ ਤੁਸੀਂ ਆਪਣਾ ਧਿਆਨ ਕੇਂਦਰਿਤ ਕਰੋਗੇ, ਮਨ ਲਗਾਓਗੇ ਉਸ ਪਾਠ ਵਿੱਚ ਜਾਂ ਉਸ ਅਧਿਆਪਕ ਦੀ ਗੱਲ ਵਿੱਚ ਜਿਹੜਾ ਤੁਹਾਨੂੰ ਪੜ੍ਹਾਉਂਦਾ ਸੀਗਾ, ਠੀਕ ਹੈ, ਤੁਹਾਨੂੰ ਉਸ ਕੁਐਸਚਨ ਦਾ ਆਨਸਰ ਆਪਣੇ ਆਪ ਯਾਦ ਆ ਜਾਏਗਾ ਜਾਂ ਤੁਹਾਨੂੰ ਪਤਾ ਲੱਗ ਜਾਏਗਾ ਇੱਥੇ ਮੈਂ ਲਿਖਣਾ ਕੀ ਹੈ। ਬਸ ਮੇਰੀ ਇੱਕੋ ਰਿਕੁਐਸਟ ਹੈ ਕਿ ਪੇਪਰ ਸਾਰਾ ਕਰਕੇ ਆਉਣਾ, ਕੋਈ ਵੀ ਪ੍ਰਸ਼ਨ ਨਹੀਂ ਛੱਡਣਾ।
ਨੈਕਸਟ ਹੈ OMR sheet. ਜਿਹੜੀ ਸਾਨੂੰ ਆਨਸਰ ਸ਼ੀਟ ਮਿਲਣੀ ਹੈ, ਕਹਿਣ ਦਾ ਭਾਵ ਉੱਤਰ ਕਾਪੀ ਮਿਲਣੀ ਹੈ, ਉਹਦਾ ਜਿਹੜਾ ਪਹਿਲਾ ਪੇਜ ਹੈ ਉਸ ਨੂੰ ਅਸੀਂ OMR sheet ਕਹਿੰਦੇ ਹਾਂ। ਉਸ ਨੂੰ ਭਰਨਾ ਕਿਵੇਂ ਹੈ? ਬਹੁਤ ਧਿਆਨ ਨਾਲ ਭਰਨਾ ਹੈ। ਉਹਦੇ 'ਚ ਰੋਲ ਨੰਬਰ, ਆਪਣਾ ਨਾਮ, ਪ੍ਰੀਖਿਆ ਕੇਂਦਰ ਦਾ ਨਾਮ, ਇੱਕ ਇੱਕ ਚੀਜ਼ ਤੁਸੀਂ ਧਿਆਨ ਨਾਲ ਭਰਨੀ ਹੈ। ਇਸ ਸੰਬੰਧੀ ਵੀਡੀਓ ਪਹਿਲਾਂ ਅਸੀਂ ਆਪਣੇ ਚੈਨਲ ਤੇ ਪਾ ਵੀ ਚੁੱਕੇ ਹਾਂ। ਜੇ ਕਿਸੇ ਨਹੀਂ ਵੇਖੀ ਤਾਂ ਉਹ ਵੇਖ ਲੈਣਾ। ਉਸ ਵੀਡੀਓ ਦਾ ਲਿੰਕ ਅੱਜ ਡਿਸਕ੍ਰਿਪਸ਼ਨ ਵਿੱਚ ਵੀ ਪਾ ਦਿੱਤਾ ਜਾਵੇਗਾ। ਨੈਕਸਟ ਗੱਲ ਕਰ ਲਈਏ ਕਿ ਹਰ ਪ੍ਰਸ਼ਨ ਨੂੰ ਕਰਨ ਤੋਂ ਬਾਅਦ ਇੱਕ ਲਾਈਨ ਲਗਾਣੀ ਹੈ। ਜਦੋਂ ਅਸੀਂ ਪ੍ਰਸ਼ਨ ਪੂਰਾ ਕਰ ਲਿਆ, ਨੀਚੇ ਲਾਈਨ ਲਗਾ ਦੇਣੀ ਹੈ। ਉਹਦਾ ਲਾਭ ਕੀ ਹੈ ਕਿ ਜਿਹੜਾ ਪੇਪਰ ਚੈੱਕ ਕਰ ਰਿਹਾ ਹੁੰਦਾ, ਯਾਨੀ ਪੇਪਰ ਮਾਰਕ ਕਰ ਰਿਹਾ, ਉਹਨੂੰ ਬੜੀ ਆਸਾਨੀ ਰਹਿੰਦੀ ਹੈ। ਉਹਨੂੰ ਪਤਾ ਲੱਗ ਜਾਂਦਾ ਉਸ ਅਧਿਆਪਕ ਨੂੰ ਕਿ ਤੁਹਾਡਾ ਇੱਥੇ ਜਿਹੜਾ ਸੀ ਉੱਤਰ ਖਤਮ ਹੋ ਗਿਆ ਤੇ ਅਗਲਾ ਸ਼ੁਰੂ ਹੋ ਚੁੱਕਾ ਹੈ। ਇੱਕ ਵਿਸ਼ੇਸ਼ ਗੱਲ ਜੋ ਯਾਦ ਰੱਖਣ ਵਾਲੀ ਹੈ ਕਿ ਜਦੋਂ ਅਸੀਂ ਆਪਣੇ ਸਕੂਲ ਵਿੱਚ ਹਾਊਸ ਟੈਸਟ ਦੇ ਰਹੇ ਸੀ, ਪ੍ਰੀ ਬੋਰਡ ਦੇ ਰਹੇ ਸੀਗੇ, ਤਾਂ ਅਸੀਂ ਐਕਸਟਰਾ ਸ਼ੀਟ ਲੈ ਲੈਂਦੇ ਹਾਂ, ਐਕਸਟਰਾ ਸ਼ੀਟ ਲੈ ਲੈਂਦੇ ਹਾਂ ਅਧਿਆਪਕ ਤੋਂ। ਪਰ ਬੋਰਡ ਦੀ ਪ੍ਰੀਖਿਆ ਵਿੱਚ ਤੁਹਾਨੂੰ ਇੱਕੋ ਹੀ ਸ਼ੀਟ ਮਿਲੇਗੀ, ਐਕਸਟਰਾ ਸ਼ੀਟ ਨਹੀਂ ਮਿਲਣੀ ਹੈ। ਇਸ ਲਈ ਪੇਪਰ ਨੂੰ ਕਰਦੇ ਸਮੇਂ ਧਿਆਨ ਰੱਖਿਓ, ਜ਼ਿਆਦਾ ਖੁੱਲ੍ਹਾ ਖੁੱਲ੍ਹਾ ਨਾ ਕਰਿਆ ਆਇਓ ਕਿਤੇ, ਜਾਂ ਵਾਰ-ਵਾਰ ਕਰਕੇ ਕਾਂਟੇ ਕਾਂਟੇ ਮਾਰ ਕੇ ਅਗਾਂਹ ਦੀ ਅਗਾਂਹ ਨਾ ਭਰੀ ਜਾਇਓ, ਕਿਉਂਕਿ ਐਕਸਟਰਾ ਸ਼ੀਟ ਨਹੀਂ ਮਿਲਣੀ ਹੈ, ਐਕਸਟਰਾ ਸ਼ੀਟ ਨਹੀਂ ਮਿਲਣੀ ਹੈ। ਇੱਕ ਹੋਰ ਗੱਲ ਜੋ ਕਿ ਵਿਦਿਆਰਥੀ ਅਕਸਰ ਪ੍ਰੀਖਿਆ ਵਿੱਚ ਗਲਤੀ ਕਰਦੇ ਆ, ਉਹ ਕੀ ਕਰਦੇ ਆ ਕਿ ਇੱਕ ਸ਼ਬਦ ਨੂੰ ਲਿਖ ਕੇ ਉਹ ਗਲਤ ਲਿਖਿਆ ਗਿਆ, ਉਸ ਨੂੰ ਕੱਟੀ ਜਾਣਗੇ ਜਾਂ ਉਹਦੇ ਉੱਪਰ ਕੁਝ ਲਿਖੀ ਜਾਣਗੇ। ਨਹੀਂ, ਮੰਨ ਲਓ ਤੁਸੀਂ ਕੁਝ ਲਿਖਿਆ, ਉਹ ਤੁਹਾਨੂੰ ਲੱਗਿਆ ਗਲਤ ਹੈ, ਉਸ ਤੇ ਇੱਕ ਸਿੰਪਲ ਲਾਈਨ ਮਾਰ ਦਿਓ ਤੇ ਉਸ ਸ਼ਬਦ ਨੂੰ ਦੁਬਾਰਾ ਲਿਖ ਦਿਓ। ਉਹਦਾ ਲਾਭ ਕੀ ਹੈ ਕਿ ਜਿਹੜਾ ਤੁਹਾਡਾ ਪੇਪਰ ਚੈੱਕਰ ਹੈ, ਪੇਪਰ ਨੂੰ ਮਾਰਕ ਕਰਨ ਵਾਲਾ ਅਧਿਆਪਕ ਹੈ, ਉਹ ਤੁਹਾਨੂੰ ਨੰਬਰ ਦੇਣ ਲੱਗਿਆ ਬਹੁਤ ਧਿਆਨ ਨਾਲ ਵਧੀਆ ਨੰਬਰ ਦੇਣਗੇ। ਅੰਤਿਮ ਗੱਲ ਕਰ ਰਿਹਾ ਹਾਂ, ਲਿਖਾਈ ਬਹੁਤ ਸੁੰਦਰ ਕਰਨੀ ਹੈ, ਕਿਉਂਕਿ 8ਵੀਂ ਕਲਾਸ ਵਿੱਚ ਲਿਖਾਈ ਦਾ ਵਿਸ਼ੇਸ਼ ਮਹੱਤਵ ਹੈ। 5 ਨੰਬਰ ਐਕਸਟਰਾ ਹੈ ਕਈ ਵਿਸ਼ਿਆਂ ਵਿੱਚ, ਇਸ ਲਈ ਲਿਖਤੇ ਸਮੇਂ ਬਹੁਤ ਸੋਹਣਾ ਸੋਹਣਾ ਲਿਖਣਾ ਹੈ। ਹਾਂ, ਸੋਹਣਾ ਸੋਹਣਾ ਲਿਖਣ ਦੇ ਚੱਕਰ 'ਚ ਸਪੀਡ ਸਲੋ ਨਹੀਂ ਕਰਨੀ ਹੈ, ਸਪੀਡ ਆਪਣੀ ਉਹੀ ਰੱਖਣੀ ਹੈ, ਲੇਕਿਨ ਕੋਸ਼ਿਸ਼ ਕਰਨਾ ਹੈ ਜਿਹੜੀ ਪੈਨ ਦੀ ਗ੍ਰਿਪ ਹੈ ਉਸ ਨੂੰ ਧਿਆਨ ਨਾਲ ਰੱਖਣਾ ਹੈ। ਤਾਂ ਸਾਰੇ ਵਿਦਿਆਰਥੀ ਜੋ ਤੁਸੀਂ ਪ੍ਰੀਖਿਆ ਦੇਣ ਜਾ ਰਹੇ ਹੋ, ਤੁਹਾਨੂੰ ਸਭ ਨੂੰ ਸਾਡੇ ਇਸ ਚੈਨਲ ਵੱਲੋਂ ਸ਼ੁਭ ਇੱਛਾਵਾਂ, ਬੈਸਟ ਆਫ ਲੱਕ। ਪਰਮਾਤਮਾ ਕਰੇ ਤੁਹਾਡੇ ਪੇਪਰ ਬਹੁਤ ਵਧੀਆ ਹਨ ਤੇ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਚੰਗੇ ਨੰਬਰਾਂ ਦੇ ਨਾਲ ਮਿਲੇ। ਧੰਨਵਾਦ।